ਦੋਸਤੋ, ਜਿਵੇਂ ਆਪਾਂ ਹੌਲੀ ਹੌਲੀ ਬੇਸਿਕ ਤੋਂ ਐਡਵਾਂਸ ਵੱਲ ਜਾ ਰਹੇ ਹਾਂ, ਜਦੋਂ ਆਪਾਂ ਉੱਪਰ ਗਾਉਣਾ ਆ ਤਾਂ ਆਪਾਂ ਨੂੰ ਉੱਪਰ ਦਾ ਰਿਆਜ਼ ਵੀ ਕਰਨਾ ਪੈਣਾ ਆ। ਉੱਚੀਆਂ ਸੁਰਾਂ ਦੇ ਰਿਆਜ਼ ਵਾਸਤੇ ਉੱਚੇ ਸੁਰਾਂ ਤੇ, ਹਾਈ ਆਕਟੇਵ ਤੇ, ਤਾਰ ਸਪਤਕ ਤੇ ਆਪਦੇ ਗਲੇ ਨੂੰ ਕਿਸ ਤਰ੍ਹਾਂ ਮਜ਼ਬੂਤ ਕਰਨਾ ਆ, ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਸਰਗਮ ਲੈ ਕੇ ਹਾਜ਼ਰ ਹੋਇਆ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਜੇ ਪਸੰਦ ਆਈ ਤਾਂ ਇਹਨੂੰ ਅੱਗੇ ਦੀ ਅੱਗੇ ਸ਼ੇਅਰ ਕਰਿਓ ਤਾਂ ਕੋਈ ਵੀ ਸੰਗੀਤ ਪ੍ਰੇਮੀ ਇਹਦੇ ਤੋਂ ਵਾਂਝਾ ਨਾ ਰਵੇ। ਸੋ ਸਕਰੀਨ ਦੇ ਉੱਤੇ ਤੁਹਾਡੇ ਇਹ ਸਰਗਮ ਚੱਲੂਗੀ, ਤੁਸੀਂ ਨਾਲ ਨਾਲ ਇਹਨੂੰ ਗਾਉਣ ਦੀ ਪ੍ਰੈਕਟਿਸ ਵੀ ਕਰਨੀ ਹੈ। ਆਓ, ਇਹਦੇ ਚ ਜਿਹੜਾ ਮਾਂ ਆ ਉਹ ਤੀਵਰ ਲੱਗਦਾ ਦੋਸਤੋ। ਕਲਿਆਣ ਥਾਟ ਦੀ ਜਿਹੜੀ ਇਹ ਸਰਗਮ ਬਣਦੀ ਹੈ। ਸੋ ਇਹ ਕਿਸ ਤਰ੍ਹਾਂ ਲਾਉਣੀ ਹੈ? ਰੇ ਸਾ ਨੀ ਸਾ ਨੀ ਗਾ ਰੇ ਸਾ ਰੇ ਸਾ ਮਾ ਗਾ ਰੇ ਗਾ ਰੇ ਧਾ ਮਾ ਗਾ ਮਾ ਗਾ ਨੀ ਧਾ ਮਾ ਧਾ ਮਾ ਸਾ ਨੀ ਧਾ ਨੀ ਧਾ ਰੇ ਸਾ ਨੀ ਸਾ ਨੀ ਗਾ ਰੇ ਸਾ ਰੇ ਸਾ ਗਾ ਰੇ ਸਾ ਰੇ ਸਾ ਰੇ ਸਾ ਨੀ ਸਾ ਨੀ ਸਾ ਨੀ ਧਾ ਨੀ ਧਾ ਨੀ ਧਾ ਪਾ ਧਾ ਮਾ ਧਾ ਮਾ ਗਾ ਮਾ ਗਾ ਮਾ ਗਾ ਰੇ ਗਾ ਰੇ ਗਾ ਰੇ ਸਾ ਰੇ ਸਾ। ਆਕਾਰ ਚ ਕਰਾਂਗੇ। ਆ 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 ਆ। ਹੁਣ ਇਹਨੂੰ ਤੇਜ਼ ਕਰਾਂਗੇ। ਇੱਕ, ਦੋ, ਤਿੰਨ, ਸਟਾਰਟ। ਰੇ ਸਾ ਨੀ ਸਾ ਨੀ ਗਾ ਰੇ ਸਾ ਰੇ ਸਾ ਮਾ ਗਾ ਰੇ ਗਾ ਰੇ ਧਾ ਮਾ ਗਾ ਮਾ ਗਾ ਨੀ ਦਾ ਪਾ ਦਾ ਮਾ ਸਾ ਨੀ ਦਾ ਨੀ ਦਾ ਰੇ ਸਾ ਨੀ ਸਾ ਨੀ ਗਾ ਰੇ ਸਾ ਰੇ ਸਾ ਗਾ ਰੇ ਸਾ ਰੇ ਸਾ ਰੇ ਸਾ ਨੀ ਸਾ ਨੀ ਸਾ ਨੀ ਦਾ ਨੀ ਦਾ ਨੀ ਦਾ ਪਾ ਦਾ ਮਾ ਧਾ ਮਾ ਗਾ ਮਾ ਗਾ ਮਾ ਗਾ ਰੇ ਗਾ ਰੇ ਗਾ ਰੇ ਸਾ ਰੇ ਸਾ। ਆਕਾਰ 'ਚ। ਆ ਹੋਰ ਤੇਜ਼ ਜਿੰਨਾ ਆਪਾਂ ਕਰ ਸਕਦੇ ਹਾਂ। ਇੱਕ, ਦੋ, ਤਿੰਨ, ਚਾਰ। ਰੇ ਸਾ ਨੀ ਸਾ ਨੀ ਗਾ ਰੇ ਸਾ ਰੇ ਸਾ ਮਾ ਗਾ ਰੇ ਗਾ ਰੇ ਦਾ ਮਾ ਗਾ ਮਾ ਗਾ ਨੀ ਦਾ ਪਾ ਦਾ ਮਾ ਸਾ ਨੀ ਦਾ ਨੀ ਦਾ ਰੇ ਸਾ ਨੀ ਸਾ ਨੀ ਗਾ ਰੇ ਸਾ ਰੇ ਸਾ ਗਾ ਰੇ ਸਾ ਰੇ ਸਾ ਰੇ ਸਾ ਨੀ ਸਾ ਨੀ ਸਾ ਨੀ ਦਾ ਨੀ ਦਾ ਨੀ ਦਾ ਪਾ ਦਾ ਮਾ ਦਾ ਮਾ ਗਾ ਮਾ ਗਾ ਮਾ ਗਾ ਰੇ ਗਾ ਰੇ ਗਾ ਰੇ ਸਾ ਰੇ ਸਾ। ਆਕਾਰ 'ਚ। ਆ ਉਮੀਦ ਹੈ ਤੁਹਾਨੂੰ ਇਹ ਸਰਗਮ ਪਸੰਦ ਆਈ ਹੋਊਗੀ। ਇਹਦਾ ਰਿਆਜ਼ ਸਰਗਮ ਦੇ ਵਿੱਚ ਵੀ ਕਰਨਾ ਆ, ਆਕਾਰ ਦੇ ਵਿੱਚ ਵੀ ਕਰਨਾ ਹੈ ਤੇ ਇਹ ਉੱਪਰੋਂ ਗਾ ਤੱਕ ਲੱਗਦੀ ਹੈ। ਉਮੀਦ ਹੈ ਇਹ ਤੁਹਾਡੇ ਗਲੇ ਵਾਸਤੇ ਬਹੁਤ ਹੀ ਲਾਭਦਾਇਕ ਸਾਬਤ ਹੋਊਗੀ। ਸੋ ਤੁਸੀਂ ਸਾਰੇ ਇਸ ਸਰਗਮ ਨੂੰ ਕਰਿਓ, ਫਿਰ ਕਮੈਂਟ ਦੇ ਵਿੱਚ ਮੈਨੂੰ ਦੱਸਿਓ ਕਿ ਕਿਸ ਤਰ੍ਹਾਂ ਤੁਹਾਨੂੰ ਲਾਭ ਹੋਇਆ। ਅੱਗੇ ਦੇ ਅੱਗੇ ਸ਼ੇਅਰ ਵੀ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।